ਵੀ ਮਿੱਤਰੋ, ਸ਼ੀਲੂ ਜਦੋਂ ਆ ਜਾਣਾ, ਹੁਣ ਤਾਂ ਐਂ ਕਹਿਣਾ ਬਣਦਾ ਵੀ ਹੁਣ ਤਾਂ ਰਿਜ਼ਲਟ ਉਹੀ ਰਹਿਣਾ, ਜਿੱਥੇ ਸ਼ੀਲੂ ਹੋਵੇ ਉਹੀ ਟੀਮ ਜਿੱਤਣੀ ਆ। ਹਰ ਰੋਜ਼ ਹੀ ਹੋ ਗਿਆ ਹੁਣ ਤਾਂ, ਜਿੱਦਣ ਖੇਡਦਾ ਝੋਟਾ ਇਹ ਜਿੱਤ ਕੇ ਹੀ ਜਾਂਦਾ ਯਾਰ, ਇਹ ਹਾਰ ਹੀ ਨਹੀਂ ਮੰਨਦਾ ਮਿੱਤਰੋ। ਇਹ ਸ਼ੀਲੂ ਦੇ ਕਹਿਣੇ ਆ ਵੀ ਇਹ ਮੇਰਾ ਰਿਜ਼ਲਟ ਉਦੋਂ ਪਹਿਲਾਂ ਹੀ ਤੂੰ ਬਣਾ ਲਿਆ ਕਰ ਵੀਡੀਓ ਤੇ ਇਹ ਚੀਜ਼ਾਂ। ਮਿੱਤਰੋ, ਸੱਚੀ ਦੱਸਾਂ, ਪਹਿਲੇ ਨੰਬਰ ਤੇ ਮਿੱਤਰੋ ਜੋ ਹੈ ਅੱਜ ਜੋ ਟੀਮ ਆਈ ਆ, ਅੱਜ ਰੋਹਤਕ ਵਾਲਾ ਭਗਤੇ ਭਾਈ ਦੀ ਟੀਮ 'ਚ ਸੀ ਰਮਣਾ ਸੀਗਾ, ਵੱਡੇ ਪਲੇਅਰ ਮਿੱਤਰੋ, ਨਾਲ ਨਾਲ ਜੋ ਹੈ ਰਵੀ ਕਲਰਮ ਤੇ ਬੁਰੀਆ ਸੀਗੇ। ਸੋ ਜੋ ਹੈ ਇਹ ਇਹਨਾਂ ਦੀ ਟੀਮ ਜੋ ਹੈ ਪਹਿਲੇ ਤੇ ਆਈ। ਦੂਜੇ ਨੰਬਰ ਤੇ ਘਾਂਗੇ ਵਾਲਾ ਗੁਰਵਿੰਦਰ ਤਗੜੀ ਟੀਮ ਲੈ ਕੇ ਆਇਆ ਸੀ, ਉਹਦੀ ਟੀਮ ਆਈ ਆ। ਬੈਸਟ ਰੇਡਰ ਦੀ ਗੱਲ ਕਰੀਏ ਤਾਂ ਬੁਰੀਆ ਸਿਰਸਾ, ਇਹ ਜੋ ਹੈ ਮਿੱਤਰੋ ਬੈਸਟ ਬਣੇ ਆ, ਇਹਨਾਂ ਨੇ ਕਮਾਲ ਦੀਆਂ ਰੇਡਾਂ ਅੱਜ ਪਾਈਆਂ। ਤੇ ਜਾਫੀ ਮਿੱਤਰੋ ਉਹੀ ਰੋਹਤਕ ਵਾਲਾ, ਦੱਸਣ ਦੀ ਲੋੜ ਨਹੀਂ ਹੁੰਦੀ, ਜਿੱਦਣ ਸ਼ੀਲੂ ਖੇਡਿਆ ਕਰਦਾ ਨਾ ਉਦਣ ਤੁਸੀਂ, ਮੈਂ ਕਹਿੰਦਾ ਯਾਰ ਆਪ ਹੀ ਦੇਖ ਲਿਆ ਕਰੋ ਵੀ ਰੋਹਤਕ ਵਾਲੇ ਨੇ ਬੈਸਟ ਆਉਣਾ, ਉਦਣ ਤਾਂ ਜੋ ਹੈ ਸ਼ੀਲੂ ਹੀ ਜਿੱਤਣਾ। ਇਹ ਤਾਂ ਹਰ ਦਿਨ ਦਾ ਹੀ ਕੰਮ ਆ ਮਿੱਤਰੋ। ਇਹ ਸ਼ੀਲੂ ਵਾਕਈ ਝੋਟਿਆ ਤੇਰਾ ਤੋੜ ਨਹੀਂ, ਤੂੰ ਸਿਰਾ ਹੀ ਲਾਉਣਾ, ਤੂੰ ਗੈਂਡੀ ਗੱਲਬਾਤ ਲਾਉਣਾ। ਸੋ ਸ਼ੀਲੂ ਦੀ ਮਿੱਤਰੋ ਤਾਂ ਹੀ ਦੁਨੀਆ ਮੁਰੀਦ ਆ, ਐਵੇਂ ਨਹੀਂ ਲੋਕੀ ਪਿਆਰ ਕਰਦੇ। ਇਹਦਾ ਹੈ ਕਿਹਦੇ ਕੋਲ ਯਾਰ ਤੋੜ? ਅੱਜ ਫਤਿਹਗੜ੍ਹ ਛੰਨਾ ਵੀ ਸੀ, ਐ ਨਹੀਂ ਵੀ ਟੀਮਾਂ ਨਹੀਂ ਤਗੜੀਆਂ ਸੀਗੀਆਂ, ਇਹ ਤਗੜੀਆਂ ਨੂੰ ਤੋੜ ਤੋੜ ਕੇ ਹੀ ਅੱਗੇ ਆਉਂਦਾ। ਇਹਦੇ ਜੱਫੇ ਵੀ ਨਿਰੇ ਹੀ ਹੁੰਦੇ ਆ। ਬਾਈ ਕਹਿੰਦੇ ਯਾਰ ਤੂੰ ਇਹਦੇ ਕੋਈ ਗੱਲ ਕਰਦਾ ਰਹਿਣਾ। ਰਿਜ਼ਲਟ 'ਚ ਮਿੱਤਰੋ ਹੋਰ ਦੱਸੋ ਕਿਹਦੀ ਗੱਲ ਕਰੀਏ, ਇਹਦੇ ਕੋਈ ਗੱਲ ਬਣਦੀ ਆ? ਇਹ ਖੇਡਦਾ ਹੀ ਵੱਖਰੀ ਗੱਲਬਾਤ ਨਾਲ ਆ, ਇਹ ਕਰਦਾ ਹੀ ਸਿਰਾ ਮਿੱਤਰੋ। ਸੋ ਇਹੀ ਰਿਜ਼ਲਟ ਸੀਗਾ ਅੱਜ ਦਾ ਇਹ ਟੂਰਨਾਮੈਂਟ ਚੌਂਕੇ 'ਚ। 1,75,000 ਪਹਿਲਾ ਤੇ ਦੂਜਾ ਇਨਾਮ ਸੀਗਾ, ਬੈਸਟਾਂ ਨੂੰ 51 51 ਹਜ਼ਾਰ ਸੀ। ਸੋ ਅੱਜ ਫੇਰ ਇਹ ਜਿੱਤ ਗਿਆ। ਇਹ ਮਿੱਤਰੋ ਬੋਲਣ ਹੀ ਨਹੀਂ ਦਿੰਦਾ, ਇਹਦਾ ਰੋਜ਼ ਦਾ ਹੀ ਕੰਮ ਆ। ਸੋ ਸ਼ੀਲੂ ਨੇ ਹੀ ਜਿੱਤਣਾ, ਇਹਦਾ ਤੋੜ ਲੱਭੋ ਇਹਦਾ ਕੋਈ ਪੰਜਾਬ ਵਾਲਿਓ। ਮੈਂ ਪੰਜਾਬ ਦਾ, ਮੈਂ ਚਾਹਣਾ ਵੀ ਕਦੇ ਨਾ ਕਦੇ ਤਾਂ ਹਰੇ ਯਾਰ ਸ਼ੀਲੂ, ਕਦੇ ਤਾਂ ਹਰਾ ਕੇ ਤੋਰੋ ਇਹਨੂੰ। ਸੋ ਦੇਖਦੇ ਆ, ਬਾਕੀ ਨਵੀਂ ਵੀਡੀਓ ਵਿੱਚ ਮਿਲਦਾ। ਮੈਂ ਕੁਝ ਗਲਤ ਬੋਲ ਗਿਆ ਹੋਇਆ ਵੀਡੀਓ 'ਚ, ਮਾਫੀ ਮੰਗਦਾ, ਧੰਨਵਾਦ।